ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਪੂਰੀ ਦੇਖਣਾ ਪਲੀਜ਼, ਤੁਸੀਂ ਵੀਡੀਓ ਪੂਰੀ ਨਹੀਂ ਦੇਖਦੇ। ਉਸ ਤੋਂ ਬਾਅਦ ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਵੇਂ ਦੀ ਲੱਗੀ। ਜਿੱਥੇ ਹਰ ਵਾਰ ਆਪਣੀਆਂ ਗੱਲਾਂ ਦੀ ਸਫਾਈ ਦੇਣੀ ਪਵੇ, ਉਹ ਰਿਸ਼ਤੇ ਕਦੇ ਸੱਚੇ ਅਤੇ ਗਹਿਰੇ ਨਹੀਂ ਹੁੰਦੇ। ਕੰਮ ਕਰਨ ਵਾਲਿਆਂ ਦੀ ਕਦਰ ਕਰੋ, ਕੰਨ ਭਰਨ ਵਾਲਿਆਂ ਦੀ ਕਮੀ ਨਹੀਂ ਹੁੰਦੀ। ਪਹਿਲਾਂ ਲੋਕ ਮਰਦੇ ਸੀ, ਆਤਮਾ ਭਟਕਦੀ ਸੀ। ਹੁਣ ਆਤਮਾ ਮਰੀ ਹੋਈ ਹੈ, ਬਸ ਲੋਕ ਭਟਕ ਰਹੇ ਹਨ। ਧੋਖਾ ਖਾਣ ਵਾਲਿਆਂ ਨੂੰ ਵਕਤ ਦੇ ਨਾਲ ਸਕੂਨ ਮਿਲ ਜਾਂਦਾ ਹੈ, ਪਰ ਧੋਖਾ ਦੇਣ ਵਾਲਿਆਂ ਨੂੰ ਕਦੇ ਸਕੂਨ ਨਹੀਂ ਮਿਲਦਾ। ਦੁੱਖ ਨੂੰ ਜਰਨਾ ਸੱਚ, ਦੁੱਖ ਨੂੰ ਜਰਨਾ, ਸੱਚ 'ਤੇ ਅੜਨਾ, ਕਿਸੇ ਲਈ ਮਰਨਾ ਜਣੇ ਖਣੇ ਦੇ ਵੱਸ ਦਾ ਰੋਗ ਨਹੀਂ। ਬੁਰੇ ਵਕਤ ਵਿੱਚ ਦਿਲਾਸਾ ਦੇਣ ਵਾਲਾ ਚਾਹੇ ਅਜਨਬੀ ਹੀ ਹੋਵੇ, ਉਹ ਦਿਲ ਵਿੱਚ ਉਤਰ ਜਾਂਦਾ ਹੈ ਅਤੇ ਬੁਰੇ ਵਕਤ ਵਿੱਚ ਕਿਨਾਰਾ ਕਰ ਜਾਣ ਵਾਲਾ ਚਾਹੇ ਆਪਣਾ ਹੀ ਹੋਵੇ, ਉਹ ਦਿਲ ਤੋਂ ਉਤਰ ਜਾਂਦਾ ਹੈ। ਗਲਤ ਸੋਚ ਅਤੇ ਗਲਤ ਅੰਦਾਜ਼ਾ ਇਨਸਾਨ ਨੂੰ ਹਰ ਰਿਸ਼ਤੇ ਤੋਂ ਦੂਰ ਕਰ ਦਿੰਦੇ ਹਨ। ਜੇਕਰ ਕੋਈ ਭਰੋਸਾ ਤੋੜੇ ਤਾਂ ਉਸ ਦਾ ਵੀ ਧੰਨਵਾਦ ਕਰੋ, ਕਿਉਂਕਿ ਉਹ ਸਾਨੂੰ ਸਿਖਾਉਂਦੇ ਹਨ ਕਿ ਭਰੋਸਾ ਸੋਚ ਸਮਝ ਕੇ ਕਰਨਾ ਚਾਹੀਦਾ ਹੈ। ਅਗਰ ਕੋਈ ਤੁਹਾਡੀ ਕਦਰ ਨਹੀਂ ਕਰਦਾ ਤਾਂ ਉਦਾਸ ਨਾ ਹੋਵੋ, ਕਿਉਂਕਿ ਹੀਰਿਆਂ ਦਾ ਮੁੱਲ ਕਬਾੜੀ ਵਾਲੇ ਨਹੀਂ ਕਰ ਸਕਦੇ। ਗੁੱਸਾ ਅਤੇ ਤੂਫਾਨ ਦੋ ਐਸੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਗੁਜ਼ਰ ਜਾਣ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਨੁਕਸਾਨ ਕਿੰਨਾ ਹੋਇਆ ਹੈ। ਬਾਹਰੋਂ ਰਿਸ਼ਤੇ ਲੱਭਣ ਦੀ ਬਜਾਏ ਘਰ ਦੇ ਰਿਸ਼ਤਿਆਂ ਨੂੰ ਉਮੀਦ ਅਤੇ ਵਿਸ਼ਵਾਸ ਨਾਲ ਨਿਭਾਓ। ਬਾਹਰ ਦੇ ਬਣਾਏ ਭੈਣ ਭਰਾ ਲੰਬਾ ਸਮਾਂ ਨਾਲ ਨਹੀਂ ਚੱਲਦੇ। ਦਿਨ ਤਾਂ ਸਭ ਦੇ ਬਦਲ ਜਾਂਦੇ ਨੇ, ਬਸ ਉਹ ਗੱਲਾਂ ਨਹੀਂ ਭੁੱਲਦੀਆਂ ਜੋ ਮਾੜੇ ਸਮੇਂ ਵਿੱਚ ਆਪਣਿਆਂ ਨੇ ਸੁਣਾਈਆਂ ਹੋਣ। ਨੀਅਤ ਅਤੇ ਦਿਲ ਸਾਫ਼ ਰੱਖੋ। ਸਟੇਟਸਾਂ ਵਿੱਚ ਰੱਬ ਦੇ ਭਗਤ ਬਣਨ ਨਾਲ ਕੁਝ ਨਹੀਂ ਹੁੰਦਾ। ਮਨ ਵਿੱਚ ਮੈਲ ਰੱਖਣੀ ਹੈ ਤੇ ਬਾਹਰੋਂ ਚੰਗੇ ਹੋਣ ਦਾ ਦਿਖਾਵਾ ਕਰਨਾ, ਇਹ ਚਲਾਕੀਆਂ ਵਾਹਿਗੁਰੂ ਦੇ ਦਰ 'ਤੇ ਨਹੀਂ ਚੱਲਦੀਆਂ। ਤੁਹਾਡੇ ਬਾਰੇ ਜ਼ਿਆਦਾਤਰ ਗਲਤ ਅਤੇ ਚੱਕਵੀਆਂ ਗੱਲਾਂ ਹਮੇਸ਼ਾ ਤੁਹਾਡੇ ਆਪਣੇ ਹੀ ਕਰਦੇ ਹਨ, ਬਾਹਰ ਵਾਲਿਆਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ। ਚੁੱਪਚਾਪ ਸਹਿੰਦੇ ਰਹੋ ਤਾਂ ਤੁਸੀਂ ਬਹੁਤ ਚੰਗੇ ਹੋ। ਜਦੋਂ ਆਪਣੇ ਹੱਕਾਂ ਲਈ ਬੋਲਦੇ ਹੋ ਤਾਂ ਤੁਹਾਡੇ ਤੋਂ ਬੁਰਾ ਕੋਈ ਨਹੀਂ ਹੁੰਦਾ। ਇਨਸਾਨ ਹਮੇਸ਼ਾ ਇੱਕੋ ਵਰਗਾ ਨਹੀਂ ਰਹਿੰਦਾ।
ਵਕਤ, ਹਾਲਾਤ ਅਤੇ ਲੋਕ ਉਸ ਨੂੰ ਬਦਲਣ ਲਈ ਮਜਬੂਰ ਕਰ ਦਿੰਦੇ ਹਨ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ, ਤਾਂ ਕਿ ਆਉਣ ਵਾਲੀ ਵੀਡੀਓ ਵੀ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।